ਸਵਾਗਤ ਹੈ ਆਪ ਜੀ ਦਾ ਸਫ਼ਰ-ਏ-ਵਿਰਾਸਤ ਚੈਨਲ ਉੱਤੇ ਅਤੇ ਮੈਂ ਹਾਂ ਡਾਕਟਰ ਕੁਲਬੀਰ ਕੌਰ। ਆਮ ਤੌਰ ਤੇ ਇਹੀ ਗੱਲ ਪ੍ਰਚਲਿਤ ਹੈ ਕਿ ਜਦੋਂ ਆਨੰਦਾਂ ਦੀ ਪੁਰੀ ਨੂੰ 7 ਮਹੀਨੇ ਤੱਕ ਘੇਰਾ ਪਿਆ ਰਿਹਾ, ਸਿੱਖ ਗੁਰੂ ਜੀ ਨੂੰ ਬੇਦਾਵਾ ਲਿਖ ਕੇ ਦੇ ਆਏ ਸੀ ਕਿ ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ? ਬੇਦਾਵਾ ਕਿੱਥੇ ਲਿਖਿਆ ਗਿਆ, ਲਿਖਣ ਵਾਲੇ ਕੌਣ ਸਨ ਅਤੇ ਲਿਖਣ ਦਾ ਕਾਰਨ ਕੀ ਸੀ? ਇਸ ਵੀਡੀਓ ਦੇ ਵਿੱਚ ਆਪਾਂ ਇਸ ਨੂੰ ਸਮਝਣ ਦਾ ਯਤਨ ਕਰਾਂਗੇ। ਪੰਜ ਪਿਆਰੇ ਜਿਸ ਵਕਤ ਸਿੱਖ ਨੂੰ ਅੰਮ੍ਰਿਤ ਦੀ ਦਾਤ ਦਿੰਦੇ ਹਨ, ਉਹਨਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਅੱਜ ਤੁਹਾਡਾ ਨਵਾਂ ਜਨਮ ਹੈ। ਧਰਮ ਦੇ ਪਿਤਾ ਦਾ ਨਾਮ ਧੰਨ ਸਤਿਗੁਰੂ ਸ੍ਰੀ Guru Gobind Singh Ji ਅਤੇ ਮਾਤਾ ਦਾ ਨਾਮ ਮਾਤਾ ਸਾਹਿਬ ਕੌਰ ਜੀ ਹੈ। ਇੱਕ ਹੈ ਬਿੰਦੀ ਔਲਾਦ ਅਤੇ ਦੂਸਰੀ ਹੈ ਨਾਦੀ ਔਲਾਦ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ, ਇਹ ਚਾਰੇ ਸਾਹਿਬਜ਼ਾਦੇ ਗੁਰੂ ਜੀ ਦੀ ਬਿੰਦੀ ਔਲਾਦ ਹਨ। ਮਾਂ ਦੀ ਰਕਤ, ਪਿਤਾ ਦੀ ਬਿੰਦ ਤੋਂ ਸਰੀਰ ਬਣਦਾ। ਗੁਰਬਾਣੀ ਅੰਦਰ ਬਚਨ ਹਨ, ਰਕਤ ਬਿੰਦ ਕਰ ਨਿੰਮਿਆ, ਅਗਨ ਉਦਰ ਮਝਾਰ। ਅਤੇ ਦੂਸਰੀ ਹੈ ਨਾਦੀ ਔਲਾਦ। ਨਾਦ ਕਹਿੰਦੇ ਨੇ ਆਵਾਜ਼, ਉਪਦੇਸ਼, ਜਿਸ ਨੂੰ ਸੁਣ ਕੇ ਗੁਰੂ ਨੂੰ ਆਪਣਾ ਆਪ ਸਮਰਪਣ ਕਰ ਦੇਣਾ। ਖਾਲਸਾ ਗੁਰੂ ਦਾ ਨਾਦੀ ਪੁੱਤਰ ਹੈ। ਅਨੰਦਪੁਰ ਦੀ ਧਰਤੀ ਤੇ ਵੱਡਾ ਘੇਰਾ ਪੈਣ ਤੋਂ ਪਹਿਲਾਂ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੱਖਾਂ ਨੂੰ ਕਿਹਾ ਕਿ ਤੁਸੀਂ ਆਪਣੇ ਪਰਿਵਾਰ ਲੈ ਕੇ ਅਨੰਦਪੁਰ ਛੱਡ ਕੇ ਚਲੇ ਜਾਵੋ। ਉਸ ਵਕਤ ਮਾਈ ਭਿਖਾ ਜੀ ਦੇ ਬੋਲ ਸਨ ਕਿ ਸਤਿਗੁਰੂ ਜੀ, ਸਾਡਾ ਪਰਿਵਾਰ ਤੇ ਤੁਸੀਂ ਹੋ, ਅਸੀਂ ਤੁਹਾਨੂੰ ਛੱਡ ਕੇ ਨਹੀਂ ਜਾ ਸਕਦੇ। ਜਦੋਂ ਸਿੱਖ ਦਾ ਗੁਰੂ ਦੇ ਨਾਲ ਇੰਨਾ ਗੂੜ੍ਹਾ ਪਿਆਰ ਹੋਵੇ, ਇੰਨਾ ਵੱਡਾ ਦਾਅਵਾ ਹੋਵੇ, ਫਿਰ ਉਹ ਦਾਅਵੇ ਬੇਦਾਵੇ ਨਹੀਂ ਬਣਦੇ। ਅਨੰਦਪੁਰ ਦੀ ਧਰਤੀ ਤੇ ਦੁਨੀ ਚੰਦ ਵਰਗਿਆਂ ਨੂੰ ਛੱਡ ਕੇ ਬਾਕੀ ਗੁਰਸਿੱਖਾਂ ਨੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਥ ਨਹੀਂ ਛੱਡਿਆ। ਉੱਥੇ ਕੋਈ ਵੀ ਬੇਦਾਵਾ ਨਹੀਂ ਲਿਖਿਆ ਗਿਆ। ਫਿਰ ਸਵਾਲ ਪੈਦਾ ਹੁੰਦਾ, ਜਿਸ ਵਕਤ ਬੇਦਾਵੇ ਵਾਲੇ ਕਾਗਜ਼ ਨੂੰ ਬਾਜਾਂ ਵਾਲੇ ਪ੍ਰੀਤਮ ਸਤਿਗੁਰੂ ਜੀ ਨੇ ਖਿਦਰਾਣੇ ਦੀ ਢਾਬ ਤੇ ਪਾੜਿਆ, ਉਹ ਕਿੱਥੇ ਲਿਖਿਆ ਗਿਆ ਅਤੇ ਕਿਸ ਵੱਲੋਂ ਲਿਖ ਕੇ ਦਿੱਤਾ ਗਿਆ ਸੀ? ਮਈ ਮਹੀਨੇ ਵਿੱਚ ਅਨੰਦਪੁਰ ਨੂੰ ਘੇਰਾ ਪੈਂਦਾ। ਸਤਿਗੁਰੂ ਜੀ ਦਸੰਬਰ ਮਹੀਨੇ ਵਿੱਚ ਅਨੰਦਪੁਰ ਦਾ ਕਿਲ੍ਹਾ ਛੱਡਦੇ ਨੇ। ਇਹ 7 ਮਹੀਨੇ ਦਾ ਵੱਡਾ ਘੇਰਾ ਸੀ। ਜੇਕਰ ਸਿੱਖਾਂ ਨੂੰ ਮੁਸ਼ਕਲ ਆਈ, ਫਲ ਪੱਤੇ ਖਾ ਕੇ ਗੁਜ਼ਾਰਾ ਕੀਤਾ।
ਦੂਜੇ ਪਾਸੇ ਦੁਸ਼ਮਣ ਦਲ ਵੀ ਹਾਲੋਂ ਬੇਹਾਲ ਸੀ। ਪਹਿਲਾਂ ਗਰਮੀ ਦੀ ਰੁੱਤ, ਫਿਰ ਮੀਂਹ ਪੈਣੇ ਸ਼ੁਰੂ ਹੋ ਗਏ, ਹਨੇਰੀਆਂ ਚੱਲਣ ਲੱਗੀਆਂ। ਫਿਰ ਕਹਿੰਦੇ ਨੇ ਕਿ ਮੁਗਲਾਂ ਦੀ ਫੌਜ ਵਿੱਚ ਲਾਗ ਦੀ ਬਿਮਾਰੀ ਵੀ ਫੈਲ ਗਈ। ਇਸ ਬਿਮਾਰੀ ਤੋਂ ਵੀ ਉਹ ਬਹੁਤ ਤੰਗ ਆ ਗਏ। ਅੱਗੇ ਹੁਣ ਦਸੰਬਰ ਦਾ ਮਹੀਨਾ ਨੇੜੇ ਆ ਰਿਹਾ ਹੈ, ਠੰਡ ਪੈਣੀ ਸ਼ੁਰੂ ਹੋ ਗਈ। ਅੱਕੇ ਹੋਏ ਮੁਗਲਾਂ ਨੇ ਅਤੇ ਪਹਾੜੀ ਰਾਜਿਆਂ ਨੇ ਫੈਸਲਾ ਕੀਤਾ ਕਿ ਅਸੀਂ ਹੁਣ Guru Gobind Singh Ji ਦੇ ਨਾਲ ਕੋਈ ਹੋਰ ਚਾਲ ਖੇਡਦੇ ਹਾਂ। ਬਾਈ ਧਾਰ ਦੇ ਹਿੰਦੂ ਰਾਜਪੂਤ ਰਾਜਿਆਂ ਵੱਲੋਂ ਪੰਡਤ ਅਤੇ ਮੁਗਲਾਂ ਵੱਲੋਂ ਇੱਕ ਸੈਯਦ ਨੂੰ ਗੁਰੂ ਸਾਹਿਬ ਜੀ ਪਾਸ ਭੇਜਿਆ ਗਿਆ। ਇਸ ਸੈਯਦ ਦਾ ਨਾਮ ਵਲੀ ਹਸਨ ਅਤੇ ਸਮਾਣੇ ਦਾ ਇਹ ਰਹਿਣ ਵਾਲਾ ਸੀ। ਇਹਨਾਂ ਵੱਲੋਂ ਗਊ ਅਤੇ ਕੁਰਾਨ ਦੀ ਝੂਠੀ ਕਸਮ ਖਾਧੀ ਗਈ। ਗੁਰੂ ਜੀ ਨੂੰ ਆ ਕੇ ਕਿਹਾ ਗਿਆ ਕਿ ਇੱਕ ਵਾਰ ਤੁਸੀਂ ਕਿਲ੍ਹਾ ਛੱਡ ਦਿਓ, ਸਾਡੀ ਰਹਿ ਆ ਜਾਵੇਗੀ, ਕਿਉਂਕਿ ਔਰੰਗਜ਼ੇਬ ਦੱਖਣ ਦੇ ਵਿੱਚ ਮਰਾਠਿਆਂ ਦੇ ਨਾਲ ਯੁੱਧ ਲੜ ਰਿਹਾ ਸੀ। ਉੱਥੇ ਮਰਾਠੇ ਇਸ ਉੱਤੇ ਭਾਰੂ ਪੈ ਰਹੇ ਸਨ। ਇੱਧਰ ਅਨੰਦਪੁਰ ਦਾ ਕਿਲ੍ਹਾ ਖਾਲੀ ਨਹੀਂ ਹੋ ਰਿਹਾ। ਔਰੰਗਜ਼ੇਬ ਵੱਲੋਂ ਇਹਨਾਂ ਤੇ ਪ੍ਰੈਸ਼ਰ ਸੀ ਕਿ ਕਿਵੇਂ ਨਾ ਕਿਵੇਂ ਕਿਲ੍ਹਾ ਖਾਲੀ ਕਰਵਾਇਆ ਜਾਵੇ। ਇਹ ਡਰਦੇ ਔਰੰਗਜ਼ੇਬ ਤੋਂ ਸਤਿਗੁਰੂ ਸਾਹਿਬ ਜੀ ਦੇ ਨਾਲ ਝੂਠੀਆਂ ਸਹੁੰਆਂ ਖਾਣ ਵਾਲੀਆਂ ਚਾਲਾਂ ਖੇਡ ਰਹੇ ਸਨ। ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅੰਤਰਜਾਮੀ ਸਤਿਗੁਰੂ ਜੀ ਇਹਨਾਂ ਦੀ ਚਾਲ ਨੂੰ ਸਮਝਦੇ ਸਨ। ਉਹਨਾਂ ਗੁਰਸਿੱਖਾਂ ਨੂੰ ਕਿਹਾ ਕਿ ਆਪਾਂ ਥੋੜ੍ਹਾ ਹੋਰ ਸਮਾਂ ਲੰਘਾਈਏ, ਪਰ ਕਹਿੰਦੇ ਸਿੱਖਾਂ ਨੇ ਵੀ ਬੇਨਤੀ ਰੂਪ ਵਿੱਚ ਜ਼ੋਰ ਪਾਇਆ ਕਿ ਸਤਿਗੁਰੂ ਜੀ ਹੁਣ ਇਹ ਆਪ ਆਪਣੇ ਕੋਲ ਆ ਕੇ ਸਹੁੰਆਂ ਖਾ ਰਹੇ ਨੇ, ਆਪਾਂ ਕਿਲ੍ਹਾ ਛੱਡ ਦਈਏ। ਸੋ ਇਸ ਤਰ੍ਹਾਂ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਨੂੰ ਛੱਡਣ ਦੀ ਤਿਆਰੀ ਕੀਤੀ। ਭਾਵੇਂ ਕਿ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਲ੍ਹਾ ਛੱਡਣਾ ਨਹੀਂ ਸਨ ਚਾਹੁੰਦੇ, ਇਹਨਾਂ ਦੀਆਂ ਝੂਠੀਆਂ ਕਸਮਾਂ ਤੇ ਸਤਿਗੁਰੂ ਸਾਹਿਬ ਜੀ ਨੂੰ ਵਿਸ਼ਵਾਸ ਨਹੀਂ ਸੀ, ਪਰ ਸਿੱਖਾਂ ਵੱਲੋਂ ਜ਼ੋਰ ਪਾਉਣ ਤੇ ਕਿਲ੍ਹਾ ਛੱਡਣ ਦੀ ਤਿਆਰੀ ਹੋਈ। ਇੱਥੇ ਹੁਣ ਬੇਦਾਵੇ ਵਾਲੀ ਕੋਈ ਗੱਲ ਹੀ ਨਹੀਂ ਰਹਿ ਜਾਂਦੀ। ਸਿੱਖਾਂ ਨੇ ਕਿਹਾ ਤੇ ਸਤਿਗੁਰੂ ਸਾਹਿਬ ਜੀ ਨੇ ਮੰਨ ਲਿਆ। ਅਨੰਦਪੁਰ ਦਾ ਕਿਲ੍ਹਾ ਛੱਡਣ ਤੋਂ ਬਾਅਦ ਸਰਸਾ ਦੇ ਕੰਢੇ ਤੇ ਜੰਗ ਹੁੰਦੀ। ਪਰਿਵਾਰ ਵਿਛੋੜਾ, ਚਮਕੌਰ ਦੀ ਜੰਗ, ਮਾਛੀਵਾੜਾ। ਇਸ ਤੋਂ ਅੱਗੇ ਸਤਿਗੁਰੂ ਜੀ ਦੀਨਾ ਕਾਂਗੜ ਪਹੁੰਚਦੇ ਨੇ ਤੇ ਇੱਥੇ ਪਹੁੰਚ ਕੇ ਹਿੰਦੁਸਤਾਨ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਜ਼ਫਰਨਾਮਾ ਭਾਵ ਫਤਿਹ ਦੀ ਚਿੱਠੀ ਲਿਖ ਕੇ ਭੇਜੀ ਜਾਂਦੀ ਹੈ। ਉਸ ਸਮੇਂ ਇੱਧਰ ਮਾਝੇ ਦੀ ਧਰਤੀ ਤੇ ਵੀ ਹਲਚਲ ਹੋ ਰਹੀ ਸੀ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਨਾ ਕਾਂਗੜ ਸਨ ਤੇ ਮਾਝੇ ਦੀ ਧਰਤੀ ਤੇ ਵਿਚਾਰਾਂ ਚੱਲ ਰਹੀਆਂ ਨੇ। ਸਤਿਕਾਰਯੋਗ ਮਾਤਾ ਭਾਗ ਕੌਰ ਜੀ ਮਾਝੇ ਦੇ ਬਹੁਤ ਤਕੜੇ ਖਾਨਦਾਨ ਵਿੱਚੋਂ ਸਨ। ਝਬਾਲ ਇਹਨਾਂ ਦਾ ਪੇਕਾ ਪਿੰਡ ਅਤੇ ਇਹਨਾਂ ਦੇ ਸਹੁਰੇ ਪੱਟੀ ਸਨ, ਜ਼ਿਲ੍ਹਾ ਤਰਨਤਾਰਨ ਵਿੱਚ। ਇਹਨਾਂ ਦੇ ਸਹੁਰੇ ਪਰਿਵਾਰ ਵੀ ਬਹੁਤ ਤਕੜੇ ਸਨ। ਵੱਡੇ ਭਰਾ ਦਾ ਨਾਮ ਸੀ ਚੌਧਰੀ ਭਾਗ ਸਿੰਘ। ਇਹ ਵੀ ਬਹੁਤ ਪਿੰਡਾਂ ਦਾ ਚੌਧਰੀ ਸੀ। ਮਾਤਾ ਭਾਗ ਕੌਰ ਜੀ ਦੇ ਸਹੁਰੇ ਦੇਸ ਰਾਜ ਦਾ ਭੋਗ ਪੈਂਦਾ ਪੱਟੀ ਵਿਖੇ।
ਮਝੈਲਾਂ ਦਾ ਬਹੁਤ ਵੱਡਾ ਇਕੱਠ ਹੁੰਦਾ ਹੈ। ਇੱਥੇ ਫਿਰ ਵਿਚਾਰ ਚਰਚਾ ਛਿੜਦੀ ਹੈ ਕਿ ਆਪਣੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਇੰਨਾ ਕੁਝ ਹੋ ਗਿਆ, ਸਾਨੂੰ ਪਤਾ ਹੀ ਨਹੀਂ ਚੱਲਿਆ। ਬਾਜਾਂ ਵਾਲੇ ਪ੍ਰੀਤਮ ਨੂੰ ਅਨੰਦਪੁਰ ਛੱਡਣਾ ਪਿਆ। ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਹੋ ਗਈ। ਇਹਨਾਂ ਸਾਰੇ ਸਿੱਖਾਂ ਨੇ ਰਾਏ ਬਣਾਈ ਕਿ ਆਪਾਂ ਇਸ ਸਮੇਂ ਇਕੱਤਰ ਹੋ ਕੇ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਜਾਈਏ। ਮਾਝੇ ਦੀ ਧਰਤੀ ਤੋਂ ਇਹ ਸਿੱਖਾਂ ਦਾ ਜਥਾ ਤੁਰਿਆ। ਪਤਾ ਲੱਗਾ ਕਿ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮਾਲਵੇ ਦੀ ਧਰਤੀ ਤੇ ਹਨ। ਹੁਣ ਇਸ ਜਥੇ ਦੇ ਵਿੱਚ ਕੌਣ-ਕੌਣ ਸ਼ਾਮਲ ਹੋਇਆ? ਸਤਿਕਾਰਯੋਗ ਮਾਤਾ ਭਾਗ ਕੌਰ ਜੀ ਆਪ ਸਨ, ਇਹਨਾਂ ਦੇ ਵੱਡੇ ਭਰਾ ਚੌਧਰੀ ਭਾਗ ਸਿੰਘ ਜੀ, ਛੋਟੇ ਭਰਾ ਦਿਲਬਾਗ ਸਿੰਘ, ਮਾਤਾ ਭਾਗ ਕੌਰ ਜੀ ਦਾ ਪਤੀ ਭਾਈ ਨਿਧਾਨ ਸਿੰਘ ਤੇ ਭਾਈ ਨਿਧਾਨ ਸਿੰਘ ਦਾ ਭਰਾ ਸੁਲਤਾਨ ਸਿੰਘ ਅਤੇ ਰਾਏ ਸਿੰਘ ਇਹਨਾਂ ਦੇ ਨਾਲ ਚੱਲ ਪਏ। ਇਹ ਰਾਏ ਸਿੰਘ ਕੌਣ ਸਨ? ਇਹ ਭਾਈ ਮਨੀ ਸਿੰਘ ਜੀ ਦੇ ਚਾਚੇ ਦੇ ਪੁੱਤਰ ਸੀ। ਭਾਈ ਮਨੀ ਸਿੰਘ ਜੀ ਦਾ ਭਤੀਜਾ ਭਾਈ ਮਹਾ ਸਿੰਘ ਵੀ ਨਾਲ ਚੱਲਿਆ ਹੈ। ਇਸ ਜਥੇ ਦੇ ਵਿੱਚ ਹੋਰ ਵੀ ਬੇਅੰਤ ਸਿੱਖ ਸੰਗਤਾਂ ਸ਼ਾਮਲ ਹੋਈਆਂ। ਇੱਥੋਂ ਚੱਲ ਕੇ ਦੀਨਾ ਕਾਂਗੜ ਪਹੁੰਚਦੇ ਨੇ। ਪਤਾ ਲੱਗਦਾ ਕਿ ਸਤਿਗੁਰੂ ਜੀ ਖਿਦਰਾਣੇ ਦੀ ਢਾਬ ਵੱਲ ਚਲੇ ਗਏ ਹਨ। ਰਾਮੇਆਣੇ ਪਿੰਡ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਇਹਨਾਂ ਸਿੱਖਾਂ ਦਾ ਮੇਲ ਹੋ ਜਾਂਦਾ ਹੈ। ਸਾਰੀਆਂ ਹੀ ਸੰਗਤਾਂ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਤੇ ਨਮਸਕਾਰ ਕਰਦੀਆਂ ਨੇ। ਫਿਰ ਸੰਗਤਾਂ ਵੱਲੋਂ ਬੇਨਤੀ ਰੂਪ ਵਿੱਚ ਅਫਸੋਸ ਕੀਤਾ ਜਾਂਦਾ। ਦੁੱਖ ਸੀ ਸਿੱਖਾਂ ਦੇ ਅੰਦਰ ਕਿ ਸਮੇਂ ਦੀ ਹਕੂਮਤ ਵੱਲੋਂ ਇਹ ਧੱਕਾ ਕੀਤਾ ਗਿਆ। ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਮਾਤਾ ਗੁਜਰ ਕੌਰ ਜੀ ਵੀ ਸ਼ਹੀਦ ਹੋ ਗਏ, ਪਰ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਸਮੇਂ ਵੀ ਅਡੋਲ ਸਨ ਤੇ ਅੱਜ ਵੀ ਅਡੋਲ ਨੇ। ਸਤਿਕਾਰਯੋਗ ਮਾਤਾ ਭਾਗ ਕੌਰ ਜੀ ਦੇ ਵੱਡੇ ਭਰਾ ਚੌਧਰੀ ਭਾਗ ਸਿੰਘ ਨੇ, ਕੁਝ ਹੋਰ ਸਿਆਸੀ ਸਿੱਖਾਂ ਨੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨੇੜੇ ਹੋ ਕੇ ਵਿਚਾਰ ਸ਼ੁਰੂ ਕੀਤੀ। ਜਿਨ੍ਹਾਂ ਸਿੱਖਾਂ ਦੀ ਸਰਕਾਰੇ ਦਰਬਾਰੇ ਪਹੁੰਚ ਸੀ, ਉਹ ਕਹਿਣ ਲੱਗੇ ਕਿ ਸਤਿਗੁਰੂ ਜੀ, ਆਪਣਾ ਇੰਨਾ ਵੱਡਾ ਨੁਕਸਾਨ ਹੋ ਗਿਆ, ਸਮੇਂ ਦੀ ਹਕੂਮਤ ਨਾਲ ਟੱਕਰ ਲੈ ਕੇ ਆਪਾਂ ਕੀ ਖੱਟਿਆ, ਬਹੁਤ ਘਾਟਾ ਪੈ ਗਿਆ ਹੈ। ਆਪਾਂ ਨੂੰ ਸਰਕਾਰ ਦੇ ਨਾਲ ਸਮਝੌਤਾ ਕਰ ਲੈਣਾ ਚਾਹੀਦਾ। ਅਸੀਂ ਵਿੱਚ ਪੈ ਕੇ ਰਾਜ਼ੀਨਾਮਾ ਕਰਵਾ ਦਿੰਦੇ ਹਾਂ। ਲਾਹੌਰ ਦਾ ਸੂਬੇਦਾਰ ਸਾਡੀ ਮੰਨਦਾ ਹੈ, ਉਸ ਰਾਹੀਂ ਦਿੱਲੀ ਦੇ ਬਾਦਸ਼ਾਹ ਔਰੰਗਜ਼ੇਬ ਤੱਕ ਗੱਲਬਾਤ ਕਰਕੇ ਸਮਝੌਤਾ ਕਰ ਲਈਏ।
ਸਤਿਗੁਰੂ ਸ੍ਰੀ Guru Gobind Singh Ji ਮਹਾਰਾਜ ਅਡੋਲ ਨੇਤਰ ਬੰਦ ਕਰਕੇ ਬੈਠੇ ਸਨ। ਇਹਨਾਂ ਦੀ ਸਾਰੀ ਗੱਲਬਾਤ ਸੁਣਨ ਤੋਂ ਬਾਅਦ ਚੋਜੀ ਪ੍ਰੀਤਮ ਸਤਿਗੁਰੂ ਜੀ ਇੱਕਦਮ ਬੀਰ ਰਸ ਦੇ ਵਿੱਚ ਆ ਕੇ ਨੇਤਰ ਖੋਲ੍ਹਦੇ ਨੇ। ਇਹਨਾਂ ਸਿਆਸੀ ਸਿੱਖਾਂ ਨੂੰ ਸਵਾਲ ਕਰਦੇ ਨੇ ਕਿ ਜਿਸ ਵਕਤ ਪੰਜਵੇਂ ਪਾਤਸ਼ਾਹ ਜੀ ਦੀ ਸ਼ਾਂਤਮਈ ਸ਼ਹਾਦਤ ਹੋਈ, ਦਿੱਲੀ ਅੰਦਰ ਨੌਵੇਂ ਪਾਤਸ਼ਾਹ ਜੀ ਨੂੰ ਸ਼ਹੀਦ ਕੀਤਾ, ਸਰਹੰਦ ਦੀ ਧਰਤੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ ਸ਼ਹੀਦ ਕੀਤਾ, ਉਸ ਸਮੇਂ ਤੁਸੀਂ ਸਮਝੌਤੇ ਕਰਵਾਉਣ ਵਾਲੇ ਕਿੱਥੇ ਸੀ? ਸੋ ਕਹਿਣ ਦਾ ਭਾਵ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹਨਾਂ ਸਿਆਸੀ ਸਿੱਖਾਂ ਨੂੰ ਸਾਫ਼ ਮਨ੍ਹਾ ਕਰ ਦਿੱਤਾ ਕਿ ਸਾਡਾ ਇਸ ਜ਼ਾਲਮ ਹਕੂਮਤ ਦੇ ਨਾਲ ਕੋਈ ਸਮਝੌਤਾ ਨਹੀਂ, ਅਸੀਂ ਹਮੇਸ਼ਾ ਇਸ ਨੂੰ ਮੈਦਾਨੇ ਜੰਗ ਅੰਦਰ ਹੀ ਟੱਕਰਾਂਗੇ। ਸਾਡਾ ਖਾਲਸਾ ਇਹਨਾਂ ਦੀ ਇੱਟ ਦੇ ਨਾਲ ਇੱਟ ਖੜਕਾ ਦੇਵੇਗਾ। ਫਿਰ ਇਹ ਸਮਝੌਤਾ ਕਰਨ ਵਾਲੇ, ਸਲਾਹਾਂ ਦੇਣ ਵਾਲੇ ਕਹਿਣ ਲੱਗੇ ਕਿ ਤੁਸੀਂ ਸਾਡੇ ਗੁਰੂ ਹੋ, ਅਸੀਂ ਤੁਹਾਡੇ ਸਿੱਖ ਅਖਵਾਉਂਦੇ ਹਾਂ, ਤੁਹਾਡੇ ਕਰਕੇ ਮੁਗਲ ਸਾਨੂੰ ਵੀ ਤੰਗ ਕਰਦੇ ਹਨ, ਅਸੀਂ ਤੁਹਾਡੇ ਨਾਲ ਨਹੀਂ ਚੱਲ ਸਕਦੇ, ਅਸੀਂ ਨਹੀਂ ਤੁਹਾਡੀ ਸਿੱਖੀ ਨਿਭਾ ਸਕਦੇ, ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ। ਕਿਉਂਕਿ ਗੁਰੂ ਜੀ ਨੇ ਇਹਨਾਂ ਦਾ ਕਿਹਾ ਨਹੀਂ ਮੰਨਿਆ ਸੀ ਅਤੇ ਇਸ ਗੱਲ ਨੂੰ ਇਹ ਆਪਣੀ ਬੇਇੱਜ਼ਤੀ ਮੰਨ ਬੈਠੇ। ਇਹ ਸਿਆਸੀ ਸਿੱਖਾਂ ਦੇ ਬੋਲ ਸਨ ਕਿ ਅੱਜ ਤੋਂ ਨਾ ਤੁਸੀਂ ਸਾਡੇ ਗੁਰੂ ਅਤੇ ਨਾ ਅਸੀਂ ਤੁਹਾਡੇ ਸਿੱਖ ਹਾਂ। ਰਾਮੇਆਣੇ ਪਿੰਡ ਦੇ ਵਿੱਚ ਇਸ ਜਥੇ ਵਿੱਚ ਸ਼ਾਮਲ ਹੋ ਕੇ ਆਗੂ ਬਣ ਕੇ ਆਏ ਇਹਨਾਂ ਸਿੱਖਾਂ ਨੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਇੱਥੋਂ ਤੱਕ ਕਹਿ ਦਿੱਤਾ ਕਿ ਅਸੀਂ ਤੁਹਾਡੇ ਸਿੱਖ ਨਹੀਂ, ਤੇ ਮਹਾਰਾਜ ਕਹਿੰਦੇ ਜੇਕਰ ਤੁਹਾਡੇ ਤੋਂ ਇਹ ਸਿੱਖੀ ਨਹੀਂ ਨਿਭਾਈ ਜਾਂਦੀ, ਲਿਖ ਕੇ ਦੇ ਦੇਵੋ। ਤਾਂ ਫਿਰ ਸਾਧ ਸੰਗਤ ਇਹਨਾਂ ਸਿਆਸੀ ਸਿੱਖਾਂ ਵੱਲੋਂ ਇੱਥੇ ਬੇਦਾਵਾ ਲਿਖਿਆ ਗਿਆ। ਮਾਤਾ ਭਾਗ ਕੌਰ ਜੀ ਅਤੇ ਭਾਈ ਮਹਾ ਸਿੰਘ ਜੀ ਬੇਦਾਵਾ ਲਿਖਣ ਵਾਲਿਆਂ ਦੇ ਵਿੱਚ ਨਹੀਂ ਸਨ, ਕਿਉਂਕਿ ਇਹ ਭਾਵਨਾ ਵਾਲੇ ਸਿੱਖ ਗੁਰੂ ਸਾਹਿਬ ਜੀ ਨੂੰ ਮਿਲ ਕੇ ਜਦੋਂ ਇਹ ਸਾਰੇ ਹਾਲਾਤ ਜਾਣਦੇ ਹਨ, ਸ਼ਹਾਦਤਾਂ ਵਾਲੇ ਅਫਸੋਸ ਦੇ ਵਿੱਚ ਸੀ, ਦੁੱਖ ਵਿੱਚ ਸਨ। ਸਿਆਸੀ ਲੋਕਾਂ ਨੇ ਅੱਗੇ ਹੋ ਕੇ ਇਹ ਸਲਾਹਾਂ ਦਿੱਤੀਆਂ। ਭਾਵਨਾ ਵਾਲੇ ਸਿੱਖ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਦੇ ਵਿਛੋੜੇ ਨੂੰ ਯਾਦ ਕਰਕੇ ਚਿੰਤਾ ਦੇ ਵਿੱਚ ਸੀ। ਕਹਿੰਦੇ ਨੇ ਕਿ ਫਿਰ ਇਹ ਸਿਆਸੀ ਲੋਕ ਰਾਮੇਆਣੇ ਪਿੰਡ ਅੰਦਰ ਬੇਦਾਵਾ ਲਿਖ ਕੇ ਵਾਪਸ ਮੁੜਨ ਲੱਗੇ। ਸਤਿਕਾਰਯੋਗ ਮਾਤਾ ਭਾਗ ਕੌਰ ਜੀ ਅਤੇ ਭਾਈ ਮਹਾ ਸਿੰਘ ਜੀ ਨੂੰ ਪਤਾ ਲੱਗਾ ਕਿ ਸਾਡੇ ਜਥੇ ਦੇ ਆਗੂਆਂ ਵੱਲੋਂ ਗੁਰੂ ਸਾਹਿਬ ਜੀ ਨੂੰ ਬੇਦਾਵਾ ਲਿਖ ਕੇ ਦੇ ਦਿੱਤਾ ਹੈ, ਤਾਂ ਉਸ ਸਮੇਂ ਮਾਤਾ ਭਾਗ ਕੌਰ ਜੀ ਨੇ ਇਹਨਾਂ ਬੇਦਾਵਾ ਲਿਖਣ ਵਾਲਿਆਂ ਨੂੰ ਵੰਗਾਰਿਆ ਕਿ ਜੇ ਤੁਸੀਂ ਗੁਰੂ ਦੇ ਨਹੀਂ ਹੋ ਸਕੇ ਤਾਂ ਤੁਸੀਂ ਕੱਖ ਦੇ ਵੀ ਨਹੀਂ ਰਹੋਗੇ। ਤੁਸੀਂ ਅੱਜ ਮਾਝੇ ਇਲਾਕੇ ਤੇ ਕਲੰਕ ਲਾ ਕੇ ਚੱਲੇ ਜੇ। ਮਾਤਾ ਭਾਗ ਕੌਰ ਜੀ ਦੀ ਇਸ ਵੰਗਾਰ ਨੇ ਸਿਆਸੀ ਸਿੱਖਾਂ ਦਾ ਮਨ ਵੀ ਝੰਜੋੜ ਕੇ ਰੱਖ ਦਿੱਤਾ।
ਆਪਸ ਵਿੱਚ ਬੈਠ ਕੇ ਫਿਰ ਵਿਚਾਰ ਹੋਈ ਕਿ ਆਪਾਂ ਗੁਰੂ ਜੀ ਦਾ ਸਾਥ ਦੇਣ ਵਾਸਤੇ ਕੁਰਬਾਨ ਹੋਣ ਲਈ ਤੁਰੇ ਸੀ। ਸਾਰਿਆਂ ਨੇ ਗਲਤੀ ਦਾ ਅਹਿਸਾਸ ਕੀਤਾ, ਵਾਪਸ ਗੁਰੂ ਜੀ ਵੱਲ ਤੁਰਨ ਲੱਗੇ। ਇੰਨੇ ਸਮੇਂ ਨੂੰ ਪਤਾ ਲੱਗਾ ਕਿ ਵਜੀਦ ਖਾਂ ਸਰਹੰਦ ਦਾ ਸੂਬੇਦਾਰ ਫੌਜਾਂ ਲੈ ਕੇ ਆ ਰਿਹਾ ਹੈ। ਸਾਰਿਆਂ ਸਿੱਖਾਂ ਨੇ ਵਿਚਾਰ ਕੀਤੀ। ਸਤਿਕਾਰਯੋਗ ਮਾਤਾ ਭਾਗ ਕੌਰ ਜੀ ਦੀ ਅਗਵਾਈ ਦੇ ਵਿੱਚ ਗੁਰਮਤਾ ਹੋਇਆ ਕਿ ਇਸ ਦੁਸ਼ਮਣ ਦਲ ਨੂੰ ਇੱਥੇ ਹੀ ਰੋਕਿਆ ਜਾਵੇ। ਯੁੱਧ ਲੜਨ ਦੀ ਤਿਆਰੀ ਕੀਤੀ ਗਈ। ਗਿਣਤੀ ਦੇ ਵਿੱਚ ਇਹ ਗੁਰੂ ਦੇ ਸਿੱਖ ਬਹੁਤ ਘੱਟ ਸਨ। ਦੁਸ਼ਮਣ ਦਲ ਵੱਡੀ ਗਿਣਤੀ ਵਿੱਚ ਚੜ੍ਹ ਕੇ ਆ ਰਿਹਾ ਸੀ, ਪਰ ਕਹਿੰਦੇ ਨੇ ਕਿ ਦੁਸ਼ਮਣਾਂ ਨੂੰ ਭੁਲੇਖਾ ਪਾਉਣ ਵਾਸਤੇ ਝਾੜੀਆਂ ਉੱਤੇ ਵੱਡੇ ਵੱਡੇ ਬਸਤਰ ਟੰਗ ਦਿੱਤੇ ਕਿ ਦੂਰੋਂ ਸਿੱਖ ਫੌਜਾਂ ਦੇ ਵੱਡੇ ਤੰਬੂ ਨਜ਼ਰ ਆਉਣ। ਖਿਦਰਾਣੇ ਦੀ ਢਾਬ ਤੇ ਵਜੀਦ ਖਾਂ ਦੀਆਂ ਫੌਜਾਂ ਨਾਲ ਸਿੱਖਾਂ ਦਾ ਟਾਕਰਾ ਹੁੰਦਾ। ਮੈਦਾਨੇ ਜੰਗ ਅੰਦਰ ਸਤਿਗੁਰ ਸਾਹਿਬ ਜੀ ਦੇ ਸਿੱਖਾਂ ਵੱਲੋਂ ਬਹੁਤ ਤਕੜੇ ਹੱਥ ਦਿਖਾਏ ਜਾਂਦੇ ਨੇ। ਵਜ਼ੀਰ ਖਾਂ ਦੀਆਂ ਫੌਜਾਂ ਦੇ ਪੈਰ ਉਖੇੜ ਦਿੱਤੇ ਗਏ। ਜੂਝਦਿਆਂ ਹੋਇਆਂ ਇਹਨਾਂ ਮਹਾਨ ਗੁਰਸਿੱਖਾਂ ਨੇ ਸ਼ਹਾਦਤ ਦਾ ਜਾਮ ਪੀਤਾ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਇੱਥੋਂ ਥੋੜ੍ਹੀ ਦੂਰੀ ਤੇ ਸਨ। ਉੱਚੀ ਟਿੱਬੀ ਤੋਂ ਤੀਰ ਚਲਾ ਕੇ ਵਜ਼ੀਰ ਖਾਂ ਦੀਆਂ ਫੌਜਾਂ ਨੂੰ ਮੌਤ ਦੇ ਘਾਟ ਉਤਾਰ ਰਹੇ ਸਨ। ਮੈਦਾਨੇ ਜੰਗ ਅੰਦਰ ਆਪਣੇ ਸਿੱਖਾਂ ਨੂੰ ਜੂਝਦਿਆਂ ਹੋਇਆਂ ਸ਼ਹੀਦ ਹੁੰਦਿਆਂ ਸਤਿਗੁਰੂ ਜੀ ਦੇਖ ਰਹੇ ਸਨ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿੱਖਾਂ ਨੇ ਮਾਤਾ ਭਾਗ ਕੌਰ ਜੀ ਦੀ ਅਗਵਾਈ ਵਿੱਚ ਬੜੀ ਬਹਾਦਰੀ ਨਾਲ ਦੁਸ਼ਮਣ ਦਲ ਦਾ ਟਾਕਰਾ ਕੀਤਾ। ਕਹਿੰਦੇ ਵਜੀਦ ਖਾਨ ਦੀਆਂ ਫੌਜਾਂ ਪਾਣੀ ਤੋਂ ਤਿਹਾਈਆਂ ਵਾਪਸ ਦੌੜ ਗਈਆਂ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਟਿੱਬੀ ਤੋਂ ਹੇਠਾਂ ਉਤਰ ਕੇ ਜੰਗ ਦੇ ਮੈਦਾਨ ਵਿੱਚ ਆਉਂਦੇ ਨੇ। ਜ਼ਿਆਦਾਤਰ ਸਿੱਖਾਂ ਦੀ ਸ਼ਹਾਦਤ ਹੋ ਗਈ ਸੀ। ਸਤਿਗੁਰੂ ਜੀ ਇਕੱਲੇ ਇਕੱਲੇ ਸਿੱਖ ਨੂੰ ਆਪਣੀ ਗੋਦ ਵਿੱਚ ਲੈ ਕੇ ਬਖਸ਼ਿਸ਼ ਵਾਲੇ ਬਚਨ ਕਰਦੇ ਨੇ, ਇਨਾਮ ਦੇ ਰਹੇ ਨੇ ਕਿ ਇਹ ਸਿੱਖ ਮੇਰਾ 5000 ਹੈ, ਇਹ ਸਿੱਖ 10,000, ਇਸ ਤਰ੍ਹਾਂ ਕਿਸੇ ਨੂੰ 20,000 ਕਿਹਾ। ਪਿਆਰ ਵਾਲੇ ਬਚਨ ਬੋਲਦਿਆਂ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਭਾਈ ਮਹਾ ਸਿੰਘ ਜੀ ਕੋਲ ਪਹੁੰਚਦੇ ਨੇ। ਉਸ ਸਮੇਂ ਭਾਈ ਮਹਾ ਸਿੰਘ ਜੀ ਆਖਰੀ ਸਾਹਾਂ ਤੇ ਸਨ। ਸਤਿਗੁਰੂ ਜੀ ਨੇ ਭਾਈ ਮਹਾ ਸਿੰਘ ਜੀ ਦਾ ਸਿਰ ਆਪਣੀ ਗੋਦੀ ਵਿੱਚ ਰੱਖ ਕੇ ਰੁਮਾਲ ਕੱਪੜੇ ਨਾਲ ਉਹਨਾਂ ਦਾ ਮੁੱਖ ਸਾਫ਼ ਕੀਤਾ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬੜੇ ਪ੍ਰਸੰਨ ਹੋ ਕੇ ਭਾਈ ਮਹਾ ਸਿੰਘ ਜੀ ਨੂੰ ਬਚਨ ਕੀਤਾ ਕਿ ਭਾਈ ਮਹਾ ਸਿੰਘ ਜੀ, ਅਸੀਂ ਤੁਹਾਡੀ ਬਹਾਦਰੀ ਤੋਂ ਪ੍ਰਸੰਨ ਹਾਂ, ਜੋ ਮੰਗਣਾ ਹੈ ਮੰਗ ਲਵੋ। ਤਾਂ ਕਹਿੰਦੇ ਨੇ ਕਿ ਉਸ ਸਮੇਂ ਦੋਵੇਂ ਹੱਥ ਜੋੜ ਕੇ ਭਾਈ ਮਹਾ ਸਿੰਘ ਜੀ ਨੇ ਬੇਨਤੀ ਕੀਤੀ ਕਿ ਮਹਾਰਾਜ, ਜੋ ਅਣਜਾਣੇ ਵਿੱਚ ਸਾਡੇ ਨਾਲ ਚੱਲ ਕੇ ਆਏ ਸਿੱਖਾਂ ਵੱਲੋਂ ਗਲਤੀ ਹੋਈ ਹੈ, ਆਪ ਜੀ ਨੂੰ ਬੇਦਾਵਾ ਲਿਖ ਕੇ ਦਿੱਤਾ ਹੈ, ਉਹ ਬੇਦਾਵਾ ਪਾੜ ਦੇਵੋ। ਤਾਂ ਚੋਜੀ ਪ੍ਰੀਤਮ ਸਤਿਗੁਰ ਜੀ ਨੇ ਆਪਣੇ ਕਮਰ ਕੱਸੇ ਵਿੱਚੋਂ ਉਹ ਕਾਗਜ਼ ਕੱਢ ਕੇ ਭਾਈ ਮਹਾ ਸਿੰਘ ਜੀ ਦੀਆਂ ਅੱਖਾਂ ਸਾਹਮਣੇ ਪਾੜ ਦਿੱਤਾ।
ਇਸ ਤਰ੍ਹਾਂ ਭਾਈ ਮਹਾਂ ਸਿੰਘ ਜੀ ਬਾਜਾਂ ਵਾਲੇ ਪ੍ਰੀਤਮ ਸਤਿਗੁਰ ਜੀ ਦੀ ਗੋਦ ਵਿੱਚ ਸਵਾਸ ਤਿਆਗ ਕੇ ਸ਼ਹਾਦਤ ਦਾ ਜਾਮ ਪੀ ਜਾਂਦੇ ਹਨ। ਮਾਤਾ ਭਾਗ ਕੌਰ ਜੀ ਦੇ ਗਹਿਰੇ ਜ਼ਖਮ ਸਨ, ਇਲਾਜ ਹੋਇਆ, ਉਹ ਸਤਿਗੁਰੂ ਸਾਹਿਬ ਜੀ ਦੇ ਨਾਲ ਨੰਦੇੜ ਤੱਕ ਗਏ, ਉੱਥੇ ਜਾ ਕੇ ਆਪਣਾ ਸਰੀਰ ਤਿਆਗਿਆ। ਸਾਧ ਸੰਗਤ, ਜਿਸ ਜਗ੍ਹਾ ਤੇ ਸਤਿਗੁਰੂ ਜੀ ਨੇ ਬੇਦਾਵਾ ਪਾੜਿਆ, ਉੱਥੇ ਗੁਰਦੁਆਰਾ ਸਾਹਿਬ ਬਣਿਆ ਹੈ ਟੁੱਟੀ ਗੰਢੀ, ਤੇ ਜਿਸ ਟਿੱਬੀ ਤੇ ਬੈਠ ਕੇ ਤੀਰ ਚਲਾਏ ਉੱਥੇ ਹੈ ਗੁਰਦੁਆਰਾ ਟਿੱਬੀ ਸਾਹਿਬ। ਇਸੇ ਤਰ੍ਹਾਂ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਹਨਾਂ ਬਹਾਦਰ ਗੁਰਸਿੱਖਾਂ ਨੇ, 40 ਸਿੱਖਾਂ ਨੇ ਸ਼ਹੀਦੀ ਦਾ ਜਾਮ ਪੀਤਾ, ਜਿਨ੍ਹਾਂ ਨੂੰ 40 ਮੁਕਤਿਆਂ ਦਾ ਨਾਮ ਦਿੱਤਾ ਗਿਆ। ਇਹ ਜੰਗ ਜੂਨ ਮਹੀਨੇ ਵਿੱਚ ਹੋਈ ਸੀ। ਮਾਲਵੇ ਇਲਾਕੇ ਅੰਦਰ ਪਾਣੀ ਦੀ ਘਾਟ ਹੋਣ ਕਰਕੇ ਅਤੇ ਜ਼ਿਆਦਾ ਗਰਮੀ ਹੋਣ ਕਰਕੇ 40 ਮੁਕਤਿਆਂ ਦੀ ਸ਼ਹਾਦਤ ਦਾ ਦਿਨ ਮਾਘ ਮਹੀਨੇ ਦੀ ਸੰਗਰਾਂਦ ਨੂੰ ਮੁਕਤਸਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ। ਇਸ ਸਾਰੀ ਘਟਨਾ ਅੰਦਰ ਮਾਝੇ ਤੋਂ ਜਥਾ ਤੁਰਨ ਤੋਂ ਲੈ ਕੇ ਸ਼ਹਾਦਤ ਤੱਕ ਦੋ ਨਾਮ, ਦੋ ਸ਼ਖਸੀਅਤਾਂ ਬਹੁਤ ਪ੍ਰਸਿੱਧ ਹੋਈਆਂ। ਇੱਕ ਸੀ ਮਾਈ ਭਾਗ ਕੌਰ ਜੀ, ਜਿਨ੍ਹਾਂ ਦੀ ਵੰਗਾਰ ਨੇ, ਲਲਕਾਰ ਨੇ ਸਿਆਸੀ ਸਿੱਖਾਂ ਅੰਦਰ ਵੀ ਅਣਖ ਜਗਾ ਦਿੱਤੀ। ਉਹ ਵੀ ਗੁਰੂ ਜੀ ਨੂੰ ਸਮਰਪਿਤ ਹੋ ਕੇ ਸ਼ਹੀਦ ਹੋਏ। ਦੂਸਰੇ ਸਨ ਭਾਈ ਮਹਾਂ ਸਿੰਘ ਜੀ, ਜੋ ਬੇਦਾਵਾ ਲਿਖਣ ਵਿੱਚ ਸ਼ਾਮਲ ਨਹੀਂ ਸਨ, ਪਰ ਉਹਨਾਂ ਨੇ ਸਤਿਗੁਰੂ ਸਾਹਿਬ ਜੀ ਨੂੰ ਬੇਨਤੀ ਕਰਕੇ ਇਹ ਬੇਦਾਵਾ ਪੜਵਾ ਦਿੱਤਾ ਮਾਝੇ ਦੀ ਟੁੱਟੀ ਗੰਢ ਲਈ। ਇਹਨਾਂ ਮਹਾਨ ਯੋਧਿਆਂ ਦੀ ਸ਼ਹਾਦਤ ਅੱਗੇ ਹਮੇਸ਼ਾ ਸਿਰ ਝੁਕਦਾ ਹੈ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਡੇ ਤੇ ਵੀ ਕਿਰਪਾ ਕਰਨ, ਸਾਡੀ ਵੀ ਟੁੱਟੀ ਹੋਈ ਗੰਢ ਲੈਣ, ਆਪਣੇ ਚਰਨਾਂ ਦੇ ਵਿੱਚ ਸਾਨੂੰ ਵੀ ਜੋੜ ਲੈਣ। ਸੋ ਇਹ ਸੀ ਬੇਦਾਵਾ ਲਿਖਣ ਵਾਲੇ ਸਿੱਖਾਂ ਦੀ ਸ਼ਹਾਦਤ ਦੀ ਘਟਨਾ, ਜੋ ਕਿ ਮੁਕਤਸਰ ਸਾਹਿਬ ਦੀ ਧਰਤੀ ਉੱਤੇ ਉਸ ਸਮੇਂ ਦੀ ਖਿਦਰਾਣੇ ਦੀ ਢਾਬ ਉੱਤੇ ਵਾਪਰੀ ਅਤੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਭੁੱਲੇ ਹੋਏ ਗੁਰਸਿੱਖਾਂ ਨੂੰ ਮੁੜ ਆਪਣੇ ਚਰਨਾਂ ਨਾਲ ਲਾ ਲਿਆ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।